ਭਾਈ ਜਲੰਧਰੋਂ ਆਇਆ ਗੱਡੀ ਲੈ ਕੇ, ਠੀਕ ਆ।
ਕਿੱਥੇ ਜਾਣਾ ਸੀ?
ਲੁਧਿਆਣੇ ਜਾਣਾ ਸੀਗਾ ਇਹਨਾਂ ਨੇ।
ਕੀ ਸੀਗਾ ਲੋਡ ਵਿੱਚ?
ਇਹ ਚ ਲੋਡ ਜਿਹੜੇ ਪਲਾਸਟਿਕ ਦੇ ਉਹ ਹੁੰਦੇ ਨੀ ਛੋਟੇ ਛੋਟੇ ਪੀਸ, ਹਾਂ, ਉਹ ਆ ਇਹ ਚ ਲੋਡ।
ਦਾਣਾ। ਅੱਛਾ।
ਤੇ ਜਲੰਧਰੋਂ ਅਸੀਂ ਪਹਿਲਾਂ ਰਾਹ 'ਚ ਪੈਂਚਰ ਹੋ ਗਈ ਸੀਗੀ ਗੱਡੀ।
ਹਾਂ।
ਰਾਹ 'ਚ ਪੈਂਚਰ ਲਵਾਇਆ, ਜਦੋਂ ਪੈਂਚਰ ਪੁੰਚਰ ਲਵਾ ਕੇ ਅੱਗੇ ਆਏ, ਭਾਈ ਨੂੰ ਪਹਿਲਾਂ ਹੀ ਡਰ ਸੀਗਾ ਕਿਤੇ ਗੱਡੀ ਗਈ।
ਹਾਂ।
ਇੱਥੇ ਗਏ ਅਸੀਂ, ਟਾਇਰ ਯਕਦਮ ਨਾ ਪੈਂਚਰ ਹੋ ਗਿਆ ਟਾਇਰ।
ਹਾਂ।
ਉਹ ਗੱਡੀ ਪਲਟਣ ਉਧਰ ਨੂੰ ਪਲਟਣੀ ਸੀਗੀ ਭਾਈ ਨੇ।
ਕਹਿਣ ਦਾ ਮਤਲਬ ਟਾਇਰ ਫਟ ਗਿਆ?
ਹਾਂ, ਗੱਡੀ ਉਧਰ ਨੂੰ ਪਲਟਣੀ ਸੀ, ਗੱਡੀ ਭਾਈ ਨੇ ਇੱਧਰ ਨੂੰ ਜ਼ੋਰ ਲਾ ਕੇ ਇੱਧਰ ਨੂੰ ਲੈ ਆਂਦੀ, ਨਹੀਂ ਤਾਂ ਥੱਲੇ ਜਾਣਾ ਸੀ।
ਹੂੰ। ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨਾ ਕੁ ਨੁਕਸਾਨ?
ਨੁਕਸਾਨ ਭਾਈ ਭਾਈ ਦੇ ਲੱਗੀਆਂ ਸੱਟਾਂ, ਹਾਲੇ ਮਹਿਸੂਸ ਹੀ ਨਹੀਂ ਹੋਈਆਂ, ਬਾਅਦ ਚੋਂ ਪਤਾ ਲੱਗਣਾ ਭਾਈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਭਾਈ ਜਾਨ।
ਪੁਲਿਸ ਵਾਲੇ ਆ ਗਏ?
ਹਾਂਜੀ, ਪੁਲਿਸ ਕੋਲ ਹੀ ਖੜੇ ਆ।
ਇਹਦੇ ਵਿੱਚ ਸਾਨੂੰ ਐਮਡੀਟੀ ਐਪ ਤੋਂ ਇਹ ਕੰਪਲੇਂਟ ਆਈ ਸੀ ਕਿ ਟਾਇਰ ਫਟ ਗਿਆ ਆ ਗੱਡੀ ਦਾ, ਪਰ ਜਦ ਜਦ ਅਸੀਂ ਮੌਕੇ ਤੇ ਜਾ ਕੇ ਦੇਖਿਆ ਤਾਂ ਗੱਡੀ ਦਾ ਟਾਇਰ ਫਟਣ ਕਾਰਨ ਗੱਡੀ ਹਾਈਵੇ ਦੇ ਵਿਚਕਾਰ ਹੀ ਪਲਟ ਗਈ ਹੈ, ਜਿਹਦੇ ਕਾਰਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਗੱਡੀ ਦਾ ਪਿਛਲਾ ਟਾਇਰ ਫਟ ਗਿਆ ਆ। ਮੌਕੇ ਤੇ ਅਸੀਂ ਗੱਡੀ ਨੂੰ ਸੇਫਟੀ ਕੋਨਾਂ ਨੂੰ ਲਾ ਕੇ ਉਹਨਾਂ ਨੂੰ ਸੇਫ ਕੀਤਾ ਗੱਡੀ ਨੂੰ, ਤੇ ਹਾਈਵੇ ਦੋ ਲਾਈਨਾਂ ਅਸੀਂ ਨਿਰਵਿਘਨ ਚੱਲ ਰਹੀਆਂ ਨੇ। ਬਾਕੀ ਮਕੈਨਿਕ ਬੁਲਾ ਕੇ ਇਹਨਾਂ ਦਾ ਟਾਇਰ ਚੇਂਜ ਕਰਾਵਾਂਗੇ ਤਾਂ ਗੱਡੀ ਸਾਈਡ ਤੇ ਕਰਵਾਵਾਂਗੇ।
ਸਰ, ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਇਹ ਜਲੰਧਰ ਤੋਂ ਲੁਧਿਆਣੇ ਜਾ ਰਹੇ ਸੀ। ਡਰਾਈਵਰ ਦਾ ਨਾਮ ਸਰਜੀਤ ਸਿੰਘ ਹੈ, ਜੋ ਕਿ ਜਲੰਧਰ ਦਾ ਹੀ ਲੋਕਲ ਰਹਿਣ ਰਹਿੰਦਾ ਹੈਗਾ। ਇਹਦੇ ਵਿੱਚ ਪਲਾਸਟਿਕ ਦਾਣਾ ਲੋਡ ਹੈ ਜੀ।